ਅੱਜ ਮੋਗਾ ਪੁਲਿਸ ਵੱਲੋਂ ਇੱਕ ਹੋਰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਸਫਲਤਾ ਮਿਲੀ ਹੈ। ਸੀਆਈਏ ਸਟਾਫ ਵੱਲੋਂ ਕੁੱਲ 2 ਕੁਇੰਟਲ ਡੋਡੇ ਪੋਸਤ ਇੱਕ ਸਵਿਫਟ ਕਾਰ ਵਿੱਚ ਜਿਹੜੀ ਹੈਗੀ ਹੈ PB 19 T ਇਸ ਰੰਗ ਸਿਲਵਰ ਸਮੇਤ ਇੱਕ ਅਸੀਂ ਬੰਦਾ ਜਿਹੜਾ ਹੈਗਾ ਸਮਗਲਰ, ਉਹਨੂੰ ਕਾਬੂ ਕੀਤਾ ਹੈ। ਇਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਹੈਗਾ ਦੋ FIR registered ਕੀਤੀਆਂ ਗਈਆਂ ਸੀ। ਉਹਦੇ ਵਿੱਚ ਮੇਨ ਜਿਹੜਾ ਹੈ ਗੁਰਚਰਨ ਸਿੰਘ ਉਰਫ ਤੋਤਾ, ਜਿਹੜਾ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਅਤੇ ਸੁਖਜੀਤ ਸਿੰਘ ਉਰਫ ਸੀਤਾ, ਜਿਹੜਾ ਛੀਨੀਵਾਲਾ, ਜ਼ਿਲ੍ਹਾ ਬਰਨਾਲਾ, ਇਹਨਾਂ ਦੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ FIR register ਕੀਤੀ ਗਈ ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ, ਮੌਕੇ ਤੇ ਗੁਰਚਰਨ ਤੋਤਾ ਜਿਹੜਾ ਭੱਜਣ 'ਚ ਕਾਮਯਾਬ ਹੋਇਆ ਤੇ ਜਿਹੜਾ ਸੁਖਜੀਤ ਸਿੰਘ ਹੈਗਾ ਸੀਤਾ, ਇਸ ਨੂੰ ਪੁਲਿਸ ਨੇ 2 ਕੁਇੰਟਲ ਚੂਰਾ ਪੋਸਤ ਨਾਲ ਇੱਕ ਸਵਿਫਟ ਕਾਰ ਜਿਹੜੀ PB 19 T 88 8945 ਹੈ, ਰੰਗ ਸਿਲਵਰ, ਇਸ ਨੂੰ ਇਸ ਵਿੱਚ ਕਾਬੂ ਕੀਤਾ ਗਿਆ ਹੈਗਾ।
ਸਰ, ਇਹ ਡੋਡੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ ਹੋਣੀ ਸੀ?
ਇਹ ਹੈਗੇ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹ ਤਾਂ ਜਿਹੜੇ ਹੈ ਰਿਮਾਂਡ ਲੈ ਕੇ ਅਸੀਂ ਉਦੋਂ ਇਹਦੇ ਵਿੱਚ ਇਹ 2 ਕੁਇੰਟਲ ਹੈਗੀਆਂ 20-20 ਕਿਲੋ ਦੀਆਂ, 10 ਗੱਟੇ ਸੀ ਜਿਹੜੇ ਜਿਹੜੀ ਗੱਡੀ ਸੀ ਇਹਨਾਂ ਨੇ ਪਿੱਛੇ ਜਿਹੜੇ ਲੁਕੋਏ ਹੋਏ ਸੀ, ਗੱਡੀ 'ਚ ਹੀ ਰੱਖੇ ਹੋਏ ਸੀ।
ਕਿੰਨੀਆਂ ਬੋਰੀਆਂ ਸੀ ਸਰ? ਗੱਡੀ 'ਚ ਰੱਖੇ ਹੋਏ ਸੀ?
ਸਰ, ਪੁਲਿਸ ਦੇ ਫੜਨ ਤੋਂ ਪਹਿਲਾਂ ਇੱਕ ਬੰਦਾ ਭੱਜ ਗਿਆ ਜੀ।
ਨਹੀਂ, ਸੀਕ੍ਰੇਟ ਇਨਫੋਰਮੇਸ਼ਨ ਤੇ FIR register ਕੀਤੀ ਸੀ ਕਿ ਇਹ ਬੰਦੇ ਜਿਹੜੇ ਹੈਗੇ ਆ ਦੋਨੋਂ ਰਾਊਕੇ ਕਲਾਂ ਦਾ ਤੇ ਜ਼ਿਲ੍ਹਾ ਬਰਨਾਲੇ ਦਾ, ਇਹ ਦੋਨੋਂ ਜਿਹੜੇ ਡੋਡੇ ਪੋਸਤ ਜਿਹੜੇ ਇਹ ਇੱਥੇ ਆਪਣੇ ਇੱਕ ਵੇਚਦਾ ਸੀ, ਇੱਕ ਲੈਣ ਆਇਆ ਸੀ। ਤੇ ਜਿਹੜਾ ਗੁਰਚਰਨ ਹੈਗਾ ਤੋਤਾ ਜਿਹੜਾ ਹੈਗਾ, ਇਹ ਮੌਕੇ ਤੇ ਜਦੋਂ ਪੁਲਿਸ ਨੂੰ ਦੇਖ ਕੇ ਇਹ ਥੋੜ੍ਹਾ ਚੁਕੰਨਾ ਸੀ, ਇਹ ਉੱਥੇ ਹੀ ਮੌਕੇ ਤੋਂ ਭੱਜ ਗਿਆ ਹੈ।
ਇਹ ਗੱਡੀ ਇਹਨਾਂ ਦੀ ਆਪਣੀ ਹੈ ਜੀ?
ਇਹ ਗੱਡੀ ਵੈਰੀਫਾਈ ਕਰਦੇ ਪਏ ਹੈਗੇ, ਮੋਸਟ ਪ੍ਰੋਬਬਲੀ ਇਹ ਸੁਖਜੀਤ ਸਿੰਘ ਦੀ ਹੈਗੀ ਹੈ, PB 19 ਹੈਗੀ ਹੈ, ਬਰਨਾਲੇ ਦਾ ਨੰਬਰ ਹੈਗਾ ਇਹ, ਤੇ ਇਹ ਬਰਨਾਲੇ ਦਾ ਹੀ ਰਹਿਣ ਵਾਲਾ ਹੈ।
ਸਰ, ਪੁਲਿਸ ਵੱਲੋਂ ਜਦੋਂ ਕੋਈ ਵੀ ਨਸ਼ਾ ਤਸਕਰ ਫੜਿਆ ਜਾਂਦਾ, ਉਹ ਮੋਗੇ ਸਪਲਾਈ ਕਰਦਾ। ਕੋਈ ਇਦਾਂ ਦਾ ਬੰਦਾ ਮੋਗੇ ਵਾਲਾ ਲੱਭਿਆ ਜਿਹਨੂੰ ਇਹ ਸਪਲਾਈ ਕਰਦੇ ਸਾਰੇ?
ਨਹੀਂ, ਇਹ ਕੋਈ ਕੁਐਸਚਨ ਨਹੀਂ ਹੋਇਆ ਕਿ ਮੋਗੇ, ਇਹ ਡਿਫਰੈਂਟ ਡਿਫਰੈਂਟ ਦੇਖੋ, ਹਰ ਕੋਈ ਕੋਈ ਮੋਗੇ ਦਾ ਜ਼ਰੂਰੀ ਨਹੀਂ ਹੈਗਾ ਮੋਗੇ ਸਪਲਾਈ ਕਰਦਾ ਹੈਗਾ। ਮੋਗੇ ਦੇ ਬੰਦੇ ਇਹ ਆਪਸੀ ਇਹਨਾਂ ਦਾ ਨੈਟਵਰਕ ਹੁੰਦਾ ਹੈਗਾ, ਕੋਈ ਬਰਨਾਲੇ ਦਾ ਬੰਦਾ ਮੋਗੇ ਸਪਲਾਈ ਕਰਦਾ, ਮੋਗੇ ਦਾ ਬਰਨਾਲੇ, ਇਹ ਇੱਦਾਂ ਇੱਦਾਂ ਹੀ
ਨਹੀਂ, ਤੁਹਾਡੇ ਵੱਲੋਂ ਪੀਸੀ ਦੇ ਵਿੱਚ ਕਿਹਾ ਜਾਂਦਾ ਵੀ ਮੋਗੇ ਸਪਲਾਈ ਕਰਦੇ ਆ ਵੀ ਕੋਈ ਇੱਧਰ ਲੱਭਿਆ ਗਿਆ ਜੀ?
ਨਹੀਂ, ਮੈਂ ਨਹੀਂ ਕਿਹਾ। ਇਹ ਜੋ ਅਸੀਂ ਜਿਹੜਾ ਇਹ ਬੰਦਾ ਫੜਿਆ, ਇਹ ਮੋਗੇ ਸਪਲਾਈ ਕਰਦਾ ਸੀ।
ਓਕੇ।
ਸਰ, ਇਹ ਜਿਹੜਾ ਗੁਰਚਰਨ ਸਿੰਘ ਹੈ, ਇਹ ਲੈਣ ਆਇਆ ਸੀਗਾ ਚੂਰਾ ਪੋਸਤ ਤੋਂ ਇਹਦੇ ਤੋਂ?
ਨਹੀਂ, ਗੁਰਚਰਨ ਸਿੰਘ ਦਾ ਇੱਥੋਂ ਦਾ ਰਹਿਣ ਵਾਲਾ ਹੈ, ਰਾਊਕੇ ਕਲਾਂ।
ਉਹ ਤਾਂ ਹੈਗਾ।
ਹਾਂਜੀ,
ਨਹੀਂ, ਇਹ ਇਹਦੇ ਤੋਂ ਸੁਖਜੀਤ ਤੋਂ ਲੈਣ ਆਇਆ ਸੀਗਾ।
ਇਹ ਸੁਖਜੀਤ ਇਹਦੇ ਤੋਂ ਲੈਣ ਆਇਆ ਸੀ, ਇਹਦੇ ਤੋਂ ਲੈਣ ਆਇਆ ਸੀ।
ਸੁਖਜੀਤ ਇਹਦੇ ਤੋਂ ਲੈਣ ਆਇਆ ਸੀਗਾ। ਇਹ ਸਪਲਾਇਰ ਹੈ ਇਹਦਾ ਮਤਲਬ ਗੁਰਚਰਨ।
ਇਹ ਸਪਲਾਇਰ ਹੋ ਗਿਆ। ਹਾਂਜੀ, ਇਹ ਇਸ ਕਰਕੇ ਚੁਕੰਨਾ ਸੀ ਤੇ ਇਹ ਭੱਜ।
ਇਹਦੇ ਤੇ ਜਿਹੜੇ 8 ਪਰਚੇ ਦਰਜ ਹੈ ਜੀ, ਇਹਦੇ ਵਿੱਚ ਇਹ ਸਾਰਿਆਂ ਚੋਂ ਜ਼ਮਾਨਤ ਤੇ ਹੈ, ਕਿਸੇ ਚ ਪੀਓ ਹੈ?
ਪੈਂਡਿੰਗ ਕੁਛ ਕੁ ਪਰਚੇ ਬਾਅਦ ਚ ਪਰਚੇ।
ਇਹ ਜਿਹੜੇ ਹੈਗੇ ਦੇਖੋ ਰੀਸੈਂਟ ਜਿਹੜੇ ਪਰਚੇ ਹੈਗੇ, ਇਹ ਤਕਰੀਬਨ ਇਹਦੇ ਉੱਪਰ ਇੱਕ ਪਰਚਾ ਹੈਗਾ ਜਿਹੜਾ 2024 ਦਾ, ਉਹਦੇ ਵਿੱਚ ਇਹ ਬੇਲ ਤੇ ਸੀ। ਬਾਕੀਆਂ ਜਿਹੜੇ ਅੰਡਰ ਟਰਾਇਲ ਨੇ ਇਹ ਜਿਹੜੇ ਹੈਗੇ।
ਸਜ਼ਾ ਹਲੇ ਕਿਸੇ ਚ ਨਹੀਂ ਹੋਈ ਜੀ।
ਇਹ ਅਸੀਂ ਇਹ ਤਸਦੀਕ ਕਰਦੇ ਮੈਂ ਰਿਕਾਰਡ ਜਿਹੜਾ ਇਹ ਹਜੇ ਇਸ ਤਰ੍ਹਾਂ ਇਸ ਜਿਹੜੀ ਇਹਦੇ ਵਿੱਚ ਅਸੀਂ FIR number 108 registered ਕੀਤੀ ਸੀ, ਇਹਦੇ ਵਿੱਚ ਜਿਹੜੀ ਹੈਗੀ ਹੈ ਕੁਛ ਹੁਣ ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹ ਲੈ ਕੇ ਕਿੱਥੋਂ ਆਏ ਸੀ, ਜਾਂ ਇਹਨਾਂ ਦਾ ਰੂਟ ਕਿਹੜਾ ਸੀ, ਕਿੰਨੀ ਵਾਰ ਇਹ ਲੈ ਕੇ ਦੇਣ ਆਇਆ ਹੈਗਾ ਤੇ ਗੁਰਚਰਨ ਤੋਤਾ ਇਹ ਕਿੱਥੋਂ ਸਪਲਾਈ ਕਰਦਾ ਸੀ। ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।